ਕਿਹੜਾ ਮੰਦਿਰ ਆ ਮਨਦੀਪ? ਦੁਰਗਾ ਮਾਤਾ ਮੰਦਿਰ ਕੋਲੇ ਆਪਾਂ ਪਹੁੰਚ ਗਏ ਆ। ਫੁੱਲਾਂ ਦਾ ਕਲਰ ਵਧੀਆ ਨਾ। ਲਓ ਵੀ ਮਿੱਤਰੋ, ਇਹ ਆ ਲੁਧਿਆਣੇ ਦਾ ਰੱਖ ਬਾਗ। ਮੈਂ ਕਿਹਾ ਸ਼ਾਮ ਦੇ ਵੱਜ ਗਏ ਨੇ 5। ਮਿੱਤਰੋ, ਸਾਹਮਣੇ ਹੈਗਾ ਵਾ ਸਟੇਸ਼ਨ।
ਗੱਲ ਕੀਤੀ, ਮੈਂ ਕਿਹਾ 65 ਤੇਰੀ ਗੱਲ ਵਧੀਆ ਦੱਸ ਦੀ।
ਆ ਤਿੰਨ ਬਣਿਆ ਬੁੱਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਦਿਨ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਕਾਫੀ ਟਾਈਮ ਤੋਂ ਕੀਤੀ ਹੋਈ ਆ ਤੇ ਸ਼ਾਮ ਹੋ ਗਈ ਆ, ਸ਼ਾਮ ਦੇ ਵੱਜ ਗਏ ਨੇ 5 ਤੇ ਮੈਂ ਚੱਲਿਆ ਗੁੜ ਮੰਡੀ ਤੇ ਗੁੜ ਮੰਡੀ ਦਾ ਵਲੌਗ ਆ ਜਿਹੜਾ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗੇ। ਸੋ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਅੱਜ ਦਾ ਵਲੌਗ ਆ ਜਿਹੜਾ ਬਹੁਤ ਹੀ ਜ਼ਿਆਦਾ ਇੰਟਰਸਟਿਡ ਹੋਣ ਵਾਲਾ ਵਾ। ਚਲੋ ਚੱਲਦੇ ਹਾਂ, ਵੈਸੇ ਤਾਂ ਮੈਂ ਰਸਤੇ 'ਚ ਹੀ ਆ, ਬਾਕੀ ਬਣੇ ਰਹੋ ਐਂਡ ਤੱਕ। ਲਓ ਵੀ ਮਿੱਤਰੋ, ਪੈਟਰੋਲ ਪਵਾ ਲਿਆ ਆ। ਲਓ ਵੀ ਮਿੱਤਰੋ, ਸਾਹਮਣੇ ਹੈਗਾ ਵਾ station. Flag, India flag check ਕਰੋ।
ਤੋਂ ਆਪਾਂ ਜਾਣਾ Ludhiana
Ludhiana ਘੰਟਾ ਘਰ ਰੇਲਵੇ ਸਟੇਸ਼ਨ।
ਅੰਬਾਲਾ ਚੰਡੀਗੜ੍ਹ ਲੁਧਿਆਣਾ ਅੰਬਾਲਾ ਅੰਬਾਲਾ ਨਹੀਂ, ਅਕਾਊਂਟ 'ਚ ਨਹੀਂ ਹੋਣੇ ਅਜੇ।
ਹਾਂ ਹਾਂ,
ਅਕਾਊਂਟ 'ਚੋਂ ਪੈਸੇ ਕਢਾ ਲਏ ਹੋਣੇ ਵੀ ਸਾਡੇ ਕੱਢ ਨਾ ਲੈਣ, ਬਾਹਰ ਤਾਂ ਦਿੱਤੇ ਆ।
ਕਢਾ ਲਏ ਹੋਣੇ ਬਾਈ। ਇਹ ਆ ਵੀ ਫਲੈਗ ਆਪਣਾ
ਆ ਤਿੰਨ ਬਣਿਆ ਬੁੱਤ
ਰਾਜਗੁਰੂ ਸੁਖਦੇਵ ਭਗਤ ਸਿੰਘ। ਆ ਕਿਹੜਾ ਪੁਲ ਆ ਮਨਦੀਪ?
ਜਗਰਾਉਂ ਪੁਲ
ਜਗਰਾਉਂ ਪੁਲ। ਪੁਲ ਦੱਸ ਦੇ, ਜਗਰਾਵਾਂ ਪੁਲ ਆ ਵੀਰੇ ਇਹ। ਉਹ ਵੀਰੇ ਕਿਤੇ ਨਹੀਂ ਜਾਣਾ ਯਾਰ, ਕਿਤੇ ਨਹੀਂ ਜਾਣਾ ਜਾਨ। ਅਸੀਂ ਤਾਂ ਮੋਟਰਸਾਈਕਲ ਸਾਈਡ ਤੇ ਲਾ ਕੇ ਆਏ ਆ।
ਦਿਖਾ ਦੇ।
ਇਹ ਜਗਰਾਵਾਂ ਪੁਲ ਆ, ਰੇਲਵੇ ਸਟੇਸ਼ਨ ਆ ਬਈ। ਤੇ ਆਪਾਂ ਇਧਰੋਂ ਜਾਣਾ ਥੋੜਾ ਤੁਰ ਕੇ।
ਇੱਧਰੋਂ ਹੀ ਚੱਲਦੇ, ਮੈਂ ਤਾਂ ਕਹਿੰਦਾ ਬਹਿ ਗਈ ਸਾਲੀ।
ਹਾਂ, ਇੱਧਰ ਟੱਪਦੇ ਆ ਉਧਰਲੀ ਸਾਈਡ। ਕਿਹੜਾ ਮੰਦਿਰ ਆ ਮਨਦੀਪ? ਦੁਰਗਾ ਮਾਤਾ ਮੰਦਿਰ ਕੋਲੇ ਆਪਾਂ ਪਹੁੰਚ ਗਏ ਆ। ਦੁਰਗਾ ਮਾਤਾ ਮੰਦਿਰ। ਫੇਰ ਰੋਡ ਕ੍ਰੋਸ ਕਰਨਾ ਮੈਂ
ਇੱਧਰਲੇ ਰੋਡ ਤੇ ਆਣਾ ਆ, ਚੱਕ ਲਿਆ ਦੇ
ਵਿਊ ਬੜਾ ਔਸਮ ਆ ਰਿਹਾ।
ਆ, ਲੈ ਕੇ ਜਾ ਰਹੇ ਆ। ਦੇ ਮੰਦਰ ਸਾਰਿਆਂ ਨੂੰ ਜਨਸੰਖਿਆ ਨੇ, ਜਿਹੜੀ ਤੇਰੀ ਆਡੀਅੰਸ ਹੈਗੀ ਆ
ਇਹ ਆਡੀਅੰਸ ਨੂੰ ਆਪਾਂ ਦਿਖਾਣਾ ਮੰਦਿਰ।
ਆ ਘਰ ਵੀ ਦਿਖਾ ਦਿਓ ਆਡੀਅੰਸ ਨੂੰ। ਟੈਕਸੀ ਟੈਕਸੀ
ਓਕੇ। ਕਿੱਥੇ ਪਹੁੰਚ ਗਏ ਮਨਦੀਪ ਯਾਰ ਆਪਾਂ?
ਆਪਾਂ ਰੱਖਵਾ ਗੁਰੂ ਨਾਨਕ ਸਟੇਡੀਅਮ ਆ, ਗੁਰੂ ਨਾਨਕ ਸਟੇਡੀਅਮ ਹੈ ਸਾਹਮਣੇ।
ਹੈ? ਅੱਛਾ, ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਗੁਰੂ ਨਾਨਕ ਸਟੇਡੀਅਮ ਦੇ ਕੋਲ। ਪਹਿਲਾਂ ਆਪਾਂ ਰੱਖ ਬਾਗ ਜਾਣਾ ਵਾ, ਕੋਈ ਕੰਮ ਆ ਥੋੜਾ ਜਿਹਾ, ਫੇਰ ਜਾਵਾਂਗੇ ਆਪਾਂ ਕਿੱਥੇ। ਫੁੱਲਾਂ ਦਾ ਕਲਰ ਵਧੀਆ ਨਾ।
ਹਾਂ, ਕਲਰ ਵਧੀਆ ਹਲਕਾ ਵੀ ਥੱਲੇ ਆ ਵੇਖ ਲਾ, ਪਊਆ ਚੱਲਦਾ ਪਿਆ ਅੱਗੇ ਨੂੰ ਪਊਆ ਹੈਗਾ। ਵਾਹਿਗੁਰੂ ਵਾਹਿਗੁਰੂ।
ਇਹ ਪੰਜਾਬ ਨੂੰ ਆਪਾਂ ਪ੍ਰਮੋਟ ਕਰਨਾ, ਪੰਜਾਬ ਨੂੰ ਡੋਬਣਾ ਨਹੀਂ ਹੈਗਾ। ਯਾਰ ਅਸੀਂ ਪਿੱਛੇ ਲਾਇਆ ਥੋੜਾ ਜਿਹਾ ਮੋਟਰਸਾਈਕਲ ਕਰਕੇ ਅੱਗੇ ਪਾਰਕਿੰਗ ਨਹੀਂ ਮਿਲਦੀ ਹੈਗੀ।
ਮਾਰ
ਬਾਕੀ ਆਪਾਂ ਪਹੁੰਚ ਗਏ ਗੁਰੂ ਨਾਨਕ ਸਟੇਡੀਅਮ ਦੇ ਕੋਲ,
ਇਹ ਸੈਕਸ਼ਨ ਵਾਲਾ ਕੰਮ
ਰੱਖ ਬਾਗ। ਲਓ ਵੀ ਮਿੱਤਰੋ, ਇਹ ਆ ਲੁਧਿਆਣੇ ਦਾ ਰੱਖ ਬਾਗ। ਮੈਂ ਕਹਿੰਦਾ ਸ਼ਾਮ ਦਾ ਮੌਸਮ ਔਸਮ।
ਔਸਮ।
ਆਹ ਦੇਖੋ ਘੁੰਮਣ ਆਇਆ ਇੱਥੇ। ਹਾਂ ਵੀ, ਤੇ ਆਪਾਂ ਵੀ ਬਸ 5 ਮਿੰਟ ਇੱਥੇ ਰੁਕਣਾ ਵਾ, ਸ਼ਾਮ ਦੀ ਵਾਈਬ ਜੀ ਲੈਣੀ ਆ, ਤੇ ਉਸ ਤੋਂ ਬਾਅਦ ਆਪਾਂ ਚੱਲਣਾ ਗੁੜ ਮੰਡੀ। ਇਹ ਹੈਗਾ ਕੀ ਆ ਮਨਦੀਪ ਇਹ? Ludhiana Ludhiana railway station.
Railway station, railway station.
View awesome ਆ ਪੂਰਾ ਹੈ ਨਾ। ਉਹ ਸਾਹਮਣੇ ਘੰਟਾ ਘਰ ਆ ਤੇ ਆਪਾਂ ਜਾ ਰਹੇ ਆ। ਉਹ ਦੇਖੀ ਰੌਲਾ ਪਾਤਾ ਜੀ, ਕਿੰਨੀ ਭੀੜ ਹੋਈ ਪਈ ਹੈ ਨਾ।
ਭੀੜ ਬਹੁਤ ਆ।
ਲੁਧਿਆਣਾ ਘੰਟਾ ਘਰ।
ਵਾਹਿਗੁਰੂ।
ਕੌਣ ਕੌਣ?
ਉਹੀ ਕੁੜੀ ਨੈਟਵਰਕ ਮਾਰਕੀਟਿੰਗ ਵਾਲੀ ਅਕਲ ਸੀਗੀ, ਉਹਨੇ ਬੋਲਾਂਗੇ ਕਿੱਦਾਂ ਗੱਲ ਕਰੇ।
ਹਾਂ,
ਲਓ ਵੀ ਥੋੜੀ ਦੂਰੀ ਤੇ ਆ ਬਸ ਆਪਣੀ ਗੁੜ ਮੰਡੀ, ਉੱਥੋਂ ਆਪਾਂ ਚੀਜ਼ ਲੈਣ ਜਾ ਰਹੇ ਹਾਂ।
ਗੱਲ ਕੀਤੀ, ਮੈਂ ਕਿਹਾ 65 ਤੇਰੀ ਗੱਲ ਵਧੀ ਦੱਸ।
ਲਓ ਵੀ ਫਾਈਨਲੀ ਮਿੱਤਰੋ, ਆਪਾਂ ਪਹੁੰਚ ਗਏ ਆ ਸ਼ਾਪ ਤੇ।
ਹਾਂ, ਮੈਨੂੰ ਕਿਸੇ ਹੋਰ ਨੇ ਵੀ ਦੱਸਿਆ ਸੀ ਨਾ, ਉਹ ਵੀ ਇਹਨਾਂ ਦੇ ਜਾਣ ਪਛਾਣ, ਉਹ ਜਿਹੜਾ ਦੂਜਾ ਅੰਕਲ ਜਾਂ ਜਿਹੜਾ ਉਹ ਤੁਹਾਡੇ ਮੂਹਰੇ ਰੇਹੜੀ ਲਾਉਂਦਾ, ਹਾਂ, ਉਹ ਮੈਨੂੰ ਲੈ ਕੇ ਗਿਆ ਸੀ ਕਿ ਮੇਰਾ ਮੁੰਡਾ ਨਾ ਸਮਾਨ ਸਮੂਨ ਲੈਂਦਾ, ਤੁਸੀਂ ਆਹ ਜਗ੍ਹਾ ਦੇਖ ਲਓ।
ਸਪੀਕਰ ਚੈੱਕ ਕਰੋ ਇਹ। ਤੇ ਆਪਾਂ ਲੈਣੇ ਨੇ ਇੱਥੋਂ ਕਾਲਰ ਮਾਈਕ ਤੇ ਆ ਪੱਖਾ ਜਿਹਾ ਪਿਆ ਵਾ, ਐਕਸੈਸਰੀ। ਤੇ ਬਾਈ ਫੋਨ ਤੇ ਗੱਲ ਕਰ ਰਹੇ ਤੇ ਆਰਡਰ ਕੀਤਾ ਹੋਇਆ, ਮਤਲਬ ਮੰਗਾ ਰਹੇ ਆ, ਦੂਜੀ ਸ਼ਾਪ ਤੋਂ ਇੱਧਰ ਆ ਰਹੇ ਨੇ।
ਮੈਂ ਕਿਹਾ ਤੁਸੀਂ ਪਹਿਲੇ ਮੈਨੂੰ ਦਿਖਾ ਦਿਓ।
ਉਹਨਾਂ ਚਿਰ ਆਪਾਂ ਵੇਟ ਕਰਦੇ ਆ।
ਤੇ ਕਹਿੰਦੇ ਆਪਾਂ ਜੇ ਗੱਲ ਕਰ ਲਓ। 75 ਕਹਿ ਕੇ ਆ ਗਿਆ। ਮੈਂ ਕਿਹਾ ਜੇ 65 ਦੇਣੀ ਹੋਗੀ ਦੱਸ ਦੀ, ਗੱਲ ਕਰ ਲਾਂਗੇ, ਨਹੀਂ ਤਾਂ ਫਿਰ ਤੇਰੇ ਕਰਾ ਲਓ, ਮੈਨੂੰ ਤਾਂ ਕੋਈ ਦਿੱਕਤ ਨਹੀਂ, ਤੁਸੀਂ ਜੇ ਆਪਦੇ ਥਰੂ ਕਰ ਲਓ।
ਤੇ ਇੱਥੇ ਐਕਸੈਸਰੀ, ਗਲਾਸ ਕਾਰਡ ਵਗੈਰਾ, ਕਵਰ, ਜੋ ਮਰਜ਼ੀ ਲੈ ਲਓ। ਆ ਤੁਹਾਨੂੰ ਦਿਖਾ ਦਿੰਨੇ ਆ ਆਪਾਂ। ਲੀਡ, ਫੋਨ ਦੀ ਲੀਡ ਹੋ ਗਈ ਕੋਈ ਵੀ ਆ, ਹਨਾ, ਜਾਂ ਰਿੰਗ ਲਾਈਟ ਵਗੈਰਾ, ਜੋ ਵੀ ਮੋਬਾਈਲ ਦੀ ਐਕਸੈਸਰੀ ਆ, ਇਹ ਸ਼ਾਪ ਤੋਂ ਤੁਸੀਂ ਬਾਏ ਕਰ ਸਕਦੇ ਹੋ।
ਹੂੰ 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 ਹੂੰ।
ਤੇ ਆਪਾਂ ਇੱਥੋਂ ਲਈਏ ਤੇ ਟਾਈਮ ਹੋ ਗਿਆ ਵਾ ਤੇ ਫਿਰ ਘਰੇ ਚੱਲੀਏ।
ਸੁਣਨੇ ਆ ਬਾਲੀ ਵਲੌਗ 'ਚ।
ਕੋਈ ਦਿੱਕਤ ਨਹੀਂ, ਤੁਸੀਂ ਭਾਵੇਂ ਆਪਣੇ ਸਿਰ ਤੋਂ ਕਰ ਲਓ, ਕੋਈ ਆਪਾਂ ਨੂੰ ਕੋਈ ਇਸ਼ੂ ਨਹੀਂ, ਪਰ ਹਾਂ, ਆਪਾਂ ਨੂੰ ਰੇਟ 65 ਦਾ ਕਰਾ ਦਿਓ, ਫਿਰ ਤਾਂ ਆਪਾਂ ਨੂੰ ਕੋਈ ਚੱਕਰ ਹੀ ਨਹੀਂ।
ਬਾਕੀ ਦਾ ਰਿਵਿਊ ਤੁਹਾਨੂੰ ਨੈਕਸਟ ਵਲੌਗ 'ਚ ਦਊਂਗਾ ਮੈਂ। ਫਿਲਹਾਲ ਆਪਾਂ ਲਈਏ ਇੱਥੋਂ ਮਾਈਕ।
ਦੇਖਦੀ ਰਹਿੰਦੀ ਆ। ਪੱਖਾ ਸੋਹਣਾ ਆ ਸਪੀਕਰ।
ਇਹ ਛੋਟਾ ਪੱਖਾ ਵਾ ਤੇ ਆਹ ਸਪੀਕਰ ਆ, ਇਹਦੀ ਕੋਸਟ ਹੋਣੀ ਹੈ 40-50 ਹਜ਼ਾਰ ਰੁਪਏ।
ਲਓ ਵੀ ਮਿੱਤਰੋ, ਫਾਈਨਲੀ ਮੈਂ ਪਹੁੰਚ ਗਿਆ ਵਾਂ ਘਰੇ ਤੇ ਰਾਤ ਦੇ ਵੱਜ ਗਏ ਨੇ 11, ਥੋੜਾ ਟਾਈਮ ਲੱਗ ਗਿਆ। ਤੇ ਗੁੜ ਮੰਡੀ ਵਿੱਚ ਸਮਾਨ ਬਹੁਤ ਸਸਤਾ ਆ ਬਈ, ਜਿਹੜਾ ਕਿ ਮੈਂ ਵਲੌਗ ਸ਼ੇਅਰ ਕੀਤਾ ਤੁਹਾਡੇ ਨਾਲ। ਤੇ ਮੈਂ ਬਾਏ ਕੀਤਾ ਵਾ ਆਹ ਕਾਲਰ ਮਾਈਕ, ਤੇ ਮੈਂ ਬਾਏ ਕੀਤਾ ਵਾ ਕਾਲਰ ਮਾਈਕ, ਜਿਹਦਾ ਰਿਵਿਊ ਮੈਂ ਤੁਹਾਨੂੰ ਕੱਲ ਨਵੇਂ ਵਲੌਗ ਦੇ ਵਿੱਚ ਦਊਂਗਾ। ਇਹਦੇ ਲਈ ਅਲੱਗ ਵੀਡੀਓ ਬਣਾਉਂਗਾ ਮੈਂ ਤੇ ਕੱਲੀ ਕੱਲੀ ਚੀਜ਼ ਤੁਹਾਨੂੰ ਦੱਸੂੰਗਾ ਉਹਦੇ ਵਿੱਚ ਮੈਂ। ਤੇ ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਹਾਂ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Bye bye.